ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਮੇਲਾ ਲੱਗਿਆ ਹੋਇਆ ਇੱਥੇ ਪਸ਼ੂਆਂ ਦਾ, ਮੁਕਾਬਲੇ ਹੋ ਰਹੇ ਆ। ਚੰਗੀਆਂ ਨਸਲਾਂ, ਬਹੁਤ ਸੋਹਣੀਆਂ ਝੋਟੀਆਂ ਪਹੁੰਚੀਆਂ ਹੋਈਆਂ ਬਾਈ ਜੀ ਇੱਥੇ। ਗਾਵਾਂ ਵੀ ਪਹੁੰਚੀਆਂ ਹੋਈਆਂ। ਚੰਗੇ ਨਸਲ ਦੇ ਪਸ਼ੂ ਪਹੁੰਚੇ ਹੋਏ ਆ, ਬਹੁਤ ਵਧੀਆ। ਰਾਮਪੁਰਾ ਫੂਲ ਗੁਰੂ ਅੰਗਦ ਦੇਵ ਯੂਨੀਵਰਸਿਟੀ ਹੈ ਇਹ। ਵੱਡੀ ਗਿਣਤੀ 'ਚ ਅੱਜ ਮੁਕਾਬਲਿਆਂ 'ਚ ਭਾਗ ਲੈਣ ਪਸ਼ੂ ਪਹੁੰਚੇ ਹੋਏ ਆ ਇੱਥੇ, ਬਹੁਤ ਵਧੀਆ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ।
ਆਪਣੀ ਮੱਝ ਇਹ?
ਹਾਂਜੀ।
ਕਿਹੜੇ ਕੰਪੀਟੀਸ਼ਨ ਪਾਉਣਾ ਇਹਨੂੰ?
ਇਹ ਆਪਣੇ ਦੋ ਦੰਦ, ਜਿਹੜੇ ਚਾਰ ਦੰਦ ਜਾਂ ਵੱਡੇ ਪੰਜ ਸੌ ਜੀ ਹੋਊ। ਪਹਿਲੇ ਸੂਏ ਮੱਝ ਆ, ਦੋ ਦੰਦ ਝੋਟੀ ਆ, ਦੋ ਦੰਦ ਝੋਟੀ ਆ।
ਪਹਿਲੇ ਸੂਏ ਆ। ਕਿੱਥੋਂ ਪਹੁੰਚੇ ਹੋ ਜੀ?
ਹੈਂ?
ਕਿਹੜੇ ਪਿੰਡੋਂ ਆਏ ਹੋ?
ਮੋੜ ਦਾ
ਜ਼ਿਲ੍ਹਾ ਕਿਹੜਾ ਪੈ ਜਾਂਦਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਬਹੁਤ ਚੰਗੀ ਝੋਟੀ ਲੈ ਕੇ ਆਇਆ ਬਾਈ ਪਹਿਲਣ।
ਇਹ ਬਈ ਸਰਕਾਰ ਹੀ
ਤਸਵੀਰ ਆ ਇੱਕ।
ਹਾਂ।
ਤੋਂ ਵਧੀਆ।
ਹੈਂ? ਕੱਟੀ ਆਪਣੇ ਆਪ ਦੇ ਸਾਹਮਣੇ ਵੀ ਆ ਬਈ।
ਚੰਗੀ ਨਸਲ ਦੇ ਪਸ਼ੂ ਪਹੁੰਚੇ ਹੋਏ ਆ ਬਾਈ ਜੀ। ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਬਾਈ ਬਹੁਤ ਸੋਹਣੀ ਚੰਗੀ ਵਹਿੜ ਲੈ ਕੇ ਆਇਆ ਭਰਾ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਆ ਜੀ, ਵਧੀਆ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ ਜੀ?
ਫੂਲ ਜੀ, ਫੂਲ ਟਾਊਨ।
ਫੂਲ ਟੋਨ, ਇੱਥੋਂ ਲੋਕਲ ਹੀ?
ਹਾਂਜੀ ਹਾਂਜੀ।
ਤੇ ਕਿੰਨੇ ਚਿਰ ਦੀ ਹੋ ਗਈ ਆਪਣੀ ਇਹ?
ਇਹ ਜੀ ਦਸ ਮਹੀਨੇ।
ਤੇ ਕਿਹੜੇ ਮੁਕਾਬਲੇ 'ਚ ਪਾਉਣਾ ਜੀ ਇਹਨੂੰ?
ਮੁੰਡੇ ਨੂੰ ਪਤਾ ਜੀ, ਆਉਂਦਾ ਇੱਧਰ।
ਅੱਛਾ, ਮੁੰਡਾ ਗਿਆ ਉਧਰੋਂ, ਬਾਈ ਕਹਿੰਦਾ ਉਹਨੂੰ ਪਤਾ ਸਾਰਾ ਕਿਹੜਾ ਕੰਪੀਟੀਸ਼ਨ ਲੜਨਾ। ਬਹੁਤ ਸੋਹਣੀਆਂ ਚੰਗੀਆਂ ਮੱਝਾਂ, ਗਾਵਾਂ, ਬੱਕਰੀਆਂ ਹੀ ਪਹੁੰਚੀਆਂ ਹੋਈਆਂ, ਦਿਖਾ ਦਿੰਦੇ ਹਾਂ ਤੁਹਾਨੂੰ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਹੈ ਚੁਰਾਨਵੇਂ ਸੱਤ ਨੌਂ ਨੌਂ ਅੱਠ ਤਿੰਨ ਜ਼ੀਰੋ ਅੱਠ। Bega Sidhu Farm ਫੇਸਬੁੱਕ ਤੇ ਪੰਜਾਬੀ 'ਚ ਤੇ YouTube ਤੇ ਅੰਗਰੇਜ਼ੀ 'ਚ ਹਾਜ਼ਰ ਹੈ। ਆ ਭੇਡਾਂ ਬੱਕਰੀਆਂ ਵੀ ਮੁਕਾਬਲੇ ਲੜਨ ਆਈਆਂ ਇੱਥੇ। ਸਵੇਰ ਦਾ ਟਾਈਮ ਆ ਗਿਆਰਾਂ ਕੁ ਵਜੇ ਦਾ।
ਬਹੁਤ ਵੱਡੀ ਗਿਣਤੀ 'ਚ ਪਸ਼ੂ ਪਹੁੰਚੇ ਹੋਏ ਆ। ਇੱਕ ਪਹਿਲੇ ਨੰਬਰ ਤੇ ਪਹਿਲਾਂ ਝੋਟੀ ਦਿਖਾਈ ਸੀ ਆਪਾਂ। ਇਹ ਆਪਣੀ ਝੋਟੀ ਬਾਈ ਜੀ, ਆਪਾਂ ਕਿਹੜੇ ਮੁਕਾਬਲੇ 'ਚ ਪਾਉਣੀ ਹੈ ਇਹ?
ਇਹ ਮੁਕਾਬਲਾ ਇਹਨਾਂ ਨਾਲ ਕੋਈ ਵੀ ਨਹੀਂ ਜੀ, ਇੱਕ ਹੀ ਮੁਕਾਬਲਾ ਰੱਖ ਲਿਆ ਇਹਨਾਂ ਨੇ, ਵੱਡੀਆਂ ਛੋਟੀਆਂ ਦਾ ਸਾਰਾ ਇੱਕ ਹੀ ਹੈ।
ਅੱਛਾ,
ਮੋਹਰਾ ਦਾ ਇੱਕੋ ਹੀ ਰੱਖਿਆ ਹੋਇਆ।
ਮੋਹਰਾ ਦੀ ਝੋਟੀ ਆ ਬਾਈ ਕਹਿੰਦਾ, ਪਹਿਲਾਂ ਵੀ ਦਿਖਾਈ ਆਪਾਂ। ਬਹੁਤ ਸੋਹਣੀ ਕੋਕਾ ਪੀਸ ਆ ਬਾਈ ਜੀ, ਸਿੰਘ ਸਿੰਘ ਆ। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਸਾਡੇ ਭਰਾ। ਉਹ ਚੰਗੀਆਂ ਸ਼ਾਨਦਾਰ ਮੱਝਾਂ ਪਹੁੰਚੀਆਂ ਹੋਈਆਂ। ਰਾਮਪੁਰਾ ਫੂਲ ਮੇਲਾ ਲੱਗਿਆ ਹੋਇਆ, ਗੁਰੂ ਅੰਗਦ ਦੇਵ ਯੂਨੀਵਰਸਿਟੀ ਐਵੈਨ ਕੀ ਬਾਈ ਜੀ। ਇਹ ਵੱਡੀ ਗਿਣਤੀ 'ਚ ਪਸ਼ੂ ਪਹੁੰਚੇ ਹੋਏ ਆ। ਚੰਗੀਆਂ ਸ਼ੌਕੀਨ ਮੱਝਾਂ, ਗਾਵਾਂ, ਟੌਪ ਤੋਂ ਟੌਪ ਦਾ ਮਾਲ ਪਹੁੰਚਿਆ ਹੋਇਆ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਚੰਗੀ ਸ਼ਾਨਦਾਰ ਝੋਟੀ ਆ। ਆਪਣੀ ਝੋਟੀ ਹੈ ਬਾਈ ਜੀ ਇਹ, ਕਿਹੜੀ ਜਗ੍ਹਾ ਤੋਂ?
ਨਥਾਣੇ ਹੋਏ।
ਨਥਾਣਿਓ।
ਹਾਂ ਜੀ,
ਕਿਹੜੇ ਮੁਕਾਬਲੇ ਚ ਪਾਉਣੀ ਹੈ ਇਹ?
ਉਹ ਆਉਂਦਾ ਬਾਈ, ਪੁੱਛਦੇ ਉਹ।
ਬਾਈ ਕਹਿੰਦਾ ਆਉਂਦਾ ਮਾਲਕ। ਬਹੁਤ ਸ਼ਾਨਦਾਰ ਮੱਝਾਂ ਪਹੁੰਚੀਆਂ ਹੋਈਆਂ,
ਖੁੱਲ ਗਈ, ਖੁੱਲ ਗਈ, ਦੇਖ ਮਾੜਾ ਆਹੋ।
ਤਿਆਰੀ ਕਰੀ ਜਾਂਦੇ ਆ ਭਰਾ।
ਹਾਂਜੀ ਹਾਂਜੀ, ਆ ਗਈ। ਇੱਕ ਮਿੰਟ ਆਊਗਾ।
ਇਹ ਆ ਮੇਲੇ ਦੀਆਂ ਤਿਆਰੀਆਂ ਹੋ ਰਹੀਆਂ ਬਾਈ ਜੀ। ਸਾਹਮਣੇ ਮੇਲਾ ਲੱਗਿਆ ਹੋਇਆ ਰਾਮਪੁਰਾ ਫੂਲ ਜ਼ਿਲ੍ਹਾ ਬਠਿੰਡਾ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪਿੰਡਾਂ ਦੀਆਂ, ਸ਼ਹਿਰਾਂ ਦੀਆਂ, ਮੰਡੀਆਂ ਦੀਆਂ। ਇੱਕ ਤਰੀਕ ਨੂੰ ਮੰਡੀ ਰਾਮਪੁਰਾ ਗਿਆਰਾਂ ਧਨੌਲਾ ਵੀਹ ਦੇ ਮੋੜਾਂ ਤੇ ਆਪਾਂ ਫੁੱਲ ਵੀਡੀਓ ਪਾਉਣੇ ਆ ਬਾਈ ਜੀ। ਤੇ ਚੈਨਲ ਨੂੰ ਫੋਲੋ ਕਰ ਲਓ ਦਵਾ ਦਵਾ। ਸਾਰੀਆਂ ਵੀਡੀਓ, ਸਾਰੀ ਜਾਣਕਾਰੀ ਮੰਦੇ ਦੀ, ਚੰਗੇ ਦੀ ਤੁਹਾਡੇ ਕੋਲੇ ਹਰ ਵੇਲੇ ਘਰੇ ਬੈਠਿਆਂ ਕੋਲੇ ਪਹੁੰਚਦੀ ਕਰਦਿਆ ਕਰਾਂਗੇ ਸਾਰੇ ਮੇਲਿਆਂ ਦੀ ਜਾਣਕਾਰੀ। ਅਗਲੀਆਂ ਵੀਡੀਓ ਇਸੇ ਚੈਨਲ ਤੇ ਚੱਲਣਗੀਆਂ ਸਾਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।